ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਸ਼੍ਰੀ Bhagwant mann ਨੂੰ ਲੱਗਿਆ ਵੱਡਾ ਝਟਕਾ, ਖਾਸ ਕਰਕੇ ਟੋਲ ਟੈਕਸ ਨੂੰ ਲੈ ਕੇ, ਕਿਉਂਕਿ ਵੱਡੇ ਪੱਧਰ ਤੇ ਬੰਦ ਕਰਵਾਏ ਗਏ ਪੰਜਾਬ ਦੇ ਟੋਲ ਟੈਕਸ। ਸੂਬੇ ਦੇ ਮੁੱਖ ਮੰਤਰੀ Bhagwant mann ਦੀ ਜਦੋਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣੀ ਸੀ, ਤਾਂ ਬਣਨ ਸਾਰ ਹੀ ਲਗਭਗ ਪੰਜਾਬ ਦੇ ਵਿੱਚ 15 ਤੋਂ 16 ਟੋਲ ਪਲਾਜ਼ਾ ਬੰਦ ਕਰਵਾ ਦਿੱਤੇ ਗਏ ਮਾਨ ਸਰਕਾਰ ਵੱਲੋਂ। ਲੇਕਿਨ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਕੀ ਪਤਾ ਸੀ ਕਿ ਜਿਹੜੀ ਚੀਜ਼ ਮੈਂ ਬੰਦ ਕਰ ਰਿਹਾ ਹਾਂ, ਇਸ ਦਾ ਵੱਡਾ ਖਮਿਆਜ਼ਾ ਮੈਨੂੰ ਭੁਗਤਣਾ ਪਵੇਗਾ। ਜੇ ਗੱਲ ਕਰੀਏ ਪੰਜਾਬ ਦੀ ਖਜ਼ਾਨੇ ਦੀ, ਪੰਜਾਬ ਦੇ ਖਜ਼ਾਨੇ ਨੂੰ ਤਾਂ ਪਹਿਲਾਂ ਹੀ ਢਾਹ ਲੱਗ ਚੁੱਕੀ ਹੈ। ਪੰਜਾਬ ਦਾ ਸਿਸਟਮ ਜਿਹੜਾ ਹੈ ਸਹੀ ਨਹੀਂ ਕੰਟਰੋਲ ਕੀਤਾ ਜਾ ਰਿਹਾ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ। ਲੇਕਿਨ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਦੁਆਲੇ ਹੋ ਗਈ ਹੈ। 1638 ਕਰੋੜ ਰੁਪਏ ਦਾ ਸੈਂਟਰ ਸਰਕਾਰ ਨੂੰ ਘਾਟਾ ਪਿਆ ਹੈ ਟੋਲ ਪਲਾਜ਼ਾ ਟੈਕਸ ਨੂੰ ਲੈ ਕੇ, ਯਾਨੀ ਕਿ 3 ਸਾਲਾਂ ਦੇ ਵਿੱਚ 1638 ਕਰੋੜ ਰੁਪਏ ਘਾਟਾ ਇਹ ਭਾਰਤੀ ਜਨਤਾ ਪਾਰਟੀ ਨੂੰ ਪਿਆ ਹੈ, ਕਿਉਂਕਿ ਸੂਬੇ ਦੇ ਮੁੱਖ ਮੰਤਰੀ Bhagwant mann ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਵੇਂ ਹੀ ਜਿੱਤ ਕੇ ਐਜ਼ ਏ ਮੁੱਖ ਮੰਤਰੀ ਬਣੇ, ਨਾਲ ਦੀ ਨਾਲ ਪੰਜਾਬ ਦੇ ਵਿੱਚ 15 ਤੋਂ 16 ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਤੇ ਲੋਕਾਂ ਨੇ ਕਿਹਾ, ਵਾਹ, ਕਿਆ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਲੋਕਾਂ ਨੂੰ ਰਾਹਤ ਵੀ ਆਈ, ਲੋਕਾਂ ਨੇ ਸੁੱਖ ਦਾ ਸਾਹ ਵੀ ਲਿਆ। ਲੇਕਿਨ ਇਹ ਕੀ ਪਤਾ ਸੀ ਕਿ ਹੱਥਾਂ ਨਾਲ ਜਿਹੜੀਆਂ ਬੰਨ੍ਹੀਆਂ ਹੋਈਆਂ ਗੰਢਾਂ ਨੇ, ਉਹ ਦੰਦਾਂ ਨਾਲ ਖੋਲ੍ਹਣੀਆਂ ਪੈਣਗੀਆਂ। ਸੂਬੇ ਦੇ ਮੁੱਖ ਮੰਤਰੀ Bhagwant mann ਨੂੰ, ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਵੱਡਾ ਝਟਕਾ ਲੱਗਿਆ ਹੈ। ਕੇਂਦਰ ਸਰਕਾਰ ਨੇ 1638 ਕਰੋੜ ਰੁਪਏ 3 ਸਾਲਾਂ ਦਾ ਪੰਜਾਬ ਸਰਕਾਰ ਕੋਲੋਂ ਮੰਗ ਲਿਆ ਹੈ। ਉਹਨਾਂ ਕਿਹਾ, ਇਹ ਘਾਟਾ ਤੁਹਾਡੇ ਕਾਰਨ ਹੀ ਪਿਆ ਹੈ। ਦੂਸਰੇ ਪਾਸੇ ਕਈ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜੇ ਉਹਨਾਂ ਦੇ ਕਾਰਡ ਬਣੇ ਹੁੰਦੇ ਨੇ, ਉਹ ਟੋਲ ਟੈਕਸ ਨਹੀਂ ਦਿੱਤੇ ਜਾਂਦੇ, ਉਹਦਾ ਘਾਟਾ ਟੋਟਲ ਮਿਲਾ ਕੇ 1638 ਕਰੋੜ ਬਣਦਾ ਹੈ। 1638 ਕਰੋੜ ਰੁਪਏ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਨੂੰ ਕਿਸੇ ਵੀ ਸਮੇਂ ਅਦਾ ਕਰਨਾ ਪੈ ਸਕਦਾ ਹੈ ਸੂਬੇ ਦੀ ਸਰਕਾਰ ਨੂੰ। ਧੰਨਵਾਦ।